ਵੀਰੇ, ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂਗੀ ਐਤਕੀ?
ਐਤਕੀ ਬਾਈ ਜੀ 13 ਲੀਟਰ ਦੁੱਧ ਪਾ ਸਕਦੀ ਹੈ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਕੱਤਰ ਦੇ ਘਰੋਂ ਆ, ਪਿੰਡ ਅਬਲੂ ਕੋਟਲੀ ਤੇ ਜ਼ਿਲ੍ਹੇ ਬਠਿੰਡੇ ਤੋਂ। ਬਾਈ ਨੇ ਬਹੁਤ ਚੰਗੇ ਦੁੱਧ ਵਾਲੀ ਦੋਸਤੋ ਆਹ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ, ਕਿੰਨਾ ਦੁੱਧ ਤੇ ਕੀ ਮੁੱਲ ਆ, ਵੀਡੀਓ ਦੇ ਵਿੱਚ ਸਾਰੀ ਆਪਾਂ ਡਿਟੇਲ ਲਵਾਂਗੇ। ਮਾਲਕ ਆਪਣੇ ਨਾਲ ਹੋਊ। ਆਜੋ ਆਪਾਂ ਦੋਸਤੋ ਮਾਲਕ ਨਾਲ ਗੱਲਬਾਤ ਕਰਦੇ ਆਂ। ਵੀਡੀਓ ਜਿਹੜੀ ਬਾਈ ਜੀ ਉਹ 1 ਤਰੀਕ 8ਵਾਂ ਮਹੀਨਾ ਤੇ 2025 ਦੀ। ਤੋਰ ਕੇ ਝੋਟੀ ਤੁਹਾਨੂੰ ਦਿਖਾ ਦਾਂਗੇ, ਬਹੁਤ ਸੋਹਣੇ ਥਣ ਲੇਵੇ ਦੀ ਆ। ਹੋਰ ਵੀਰੇ ਕੱਤਰ, ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਤੇ ਪਿੰਡ ਤੇ ਐਡਰੈਸ ਦੱਸ ਦਿਓ, ਕਿੱਥੇ ਜੇ ਆਪਣਾ ਘਰ ਆ?
ਆਪਣਾ ਜੀ ਮੋਬਾਈਲ ਨੰਬਰ 97790 75067।
ਠੀਕ ਹੈ।
ਪਿੰਡ ਅਬਲੂ ਕੋਟਲੀ, ਜ਼ਿਲ੍ਹਾ ਬਠਿੰਡਾ, ਨੇੜੇ ਗੋਨਿਆਣਾ।
ਨੇੜੇ ਗੋਨਿਆਣਾ।
ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਹੈ ਵੀਰੇ ਝੋਟੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਦਿਨ ਤਕਰੀਬਨ ਕਿੰਨੇ ਰਹਿ ਗਏ ਜਾਂ ਪੂਰੇ ਹੋ ਗਏ?
ਦਿਨ ਬਸ ਪੂਰੇ ਹੀ ਆ ਜੀ, ਇਹਦੇ 2-4 ਦਿਨ ਕੋਈ ਲਊਗੀ।
2-4 ਦਿਨ ਹੀ ਲਊਗੀ, ਦਿਨ ਪੂਰੇ ਹੋ ਗਏ ਹੂੰ, ਹਨਾ?
ਹਾਂਜੀ। ਹਾਂਜੀ।
ਠੀਕ ਹੈ। ਤੇ ਬਾਈ ਤੇਰੇ ਕੋਲ ਇਹਨੇ ਦੂਜੇ ਸੂਏ ਸਹੀ ਜਾਂ ਜਿਹੜਾ ਸਹੀ ਦੁੱਧ ਦਿੱਤਾ, ਉਹ ਕਿੰਨਾ ਦੁੱਧ ਦਿੱਤਾ ਵੀਰੇ?
ਮੇਰੇ ਕੋਲ ਇਹਨੇ 12 ਕਿਲੋ ਦਿੱਤਾਗਾ ਦੋਨੇ ਡੰਗਾਂ ਦਾ।
ਵੀ 6 ਲੀਟਰ ਇੱਕ ਟਾਈਮ ਦਾ ਦਿੰਦੀ ਰਹੀ ਆ।
ਹਾਂਜੀ ਹਾਂਜੀ।
12 ਕਿਲੋ ਬਾਈ ਕਹਿੰਦਾ ਆਪਣੇ ਕੋਲੇ ਦੁੱਧ ਦਿੱਤਾ। ਬਾਕੀ ਤੁਹਾਨੂੰ ਮੈਂ ਲੇਵਾ ਦਿਖਾਉਣਾ ਤੇ ਝੋਟੀ ਆਪਾਂ ਤੁਹਾਨੂੰ ਸੱਜਣੋਂ ਤੋਰ ਕੇ ਵੀ ਦਿਖਾਵਾਂਗੇ। ਬਹੁਤ ਸੋਹਣੇ ਥਣ ਹਵਾਨੇ ਦੀ ਆ। ਕੱਤਰ ਬਾਈ ਇਹਨੂੰ ਤੋਰ ਕੇ ਇੱਧਰ ਨੂੰ ਲੈ ਕੇ ਚੱਲ ਗੇਟ ਕਣੀ ਨੂੰ, ਤੇ ਆਪਾਂ ਇੱਕ ਵਾਰੀ ਦਰਸ਼ਕਾਂ ਨੂੰ ਚੈੱਕ ਕਰਾ ਲਈਏ।
ਹਾਂਜੀ।
ਜਿਹੜੇ ਭਰਾ ਨੇ ਦੋਸਤੋ ਖਰੀਦਣੀ ਆ, ਕੋਲੇ ਆ ਜਿਓ ਤੇ ਤਸੱਲੀ ਕਰਕੇ ਤੁਸੀਂ ਐਨ ਜਮਾ ਝੋਟੀ ਖਰੀਦ ਸਕਦੇ ਹੋ। ਲੇਵਾ ਕਰਮ ਵਾਲੀ ਨੂੰ ਬਹੁਤ ਸੋਹਣਾ ਸੁਨੱਖਾ ਲੱਗਿਆ ਤੇ ਵਧੀਆ ਚੰਗੇ ਥਣ ਲੱਗੇ ਆ, ਵਧੀਆ ਗੈਪ ਤੇ ਸਫੇਦ ਤੇ ਥਣ ਆ। ਦੇਖੋ ਵੀਰੇ, ਜਮਾ ਇੱਕ ਘਰੇਲੂ ਪਸ਼ੂ ਪਾਲਕਾ, ਕੋਈ ਵਪਾਰ ਵਾਲਾ ਕੰਮ ਨਹੀਂ। ਤੇ ਬਾਕੀ ਤੁਹਾਨੂੰ ਮੈਂ ਝੋਟੀ ਇੱਕ ਗੇੜਾ ਹੋਰ ਦਵਾਲਾ ਕੱਤਰ।
ਆਹੋ।
ਆ ਇਧਰ ਹੀ ਲੰਮੀ ਲੈ ਜਾ। ਆਹ ਦੇਖੋ ਬਾਈ ਜੀ, ਲੇਵਾ ਚੈੱਕ ਕਰ ਲਓ, ਜ਼ੂਮ ਕਰਕੇ ਤੁਹਾਨੂੰ ਮੈਂ ਦਿਖਾ ਦਿੰਦਾ। ਜਿਹੜੇ ਭਰਾ ਨੇ ਨਗ ਖਰੀਦਣਾ ਹੁੰਦਾ ਕੋਈ ਪਸ਼ੂ, ਲੈ ਜਾ ਲੈ ਜਾ ਲੰਮੀ, ਹੱਥੋਂ ਮੋੜ ਲੈ। ਹਾਂ, ਆਹ ਦੇਖੋ ਬਾਈ, ਤੀਜਾ ਸੂਆ ਸੂਣ ਵਾਲੀ ਆ। ਦਿਨ ਬਾਈ ਕਹਿੰਦਾ ਤਕਰੀਬਨ ਪੂਰੇ ਆ। 12 ਕਿਲੋ ਕਹਿੰਦਾ ਆਪਾਂ ਦੂਜੇ ਸੂਏ ਦਾ ਦੁੱਧ ਚੋਇਆ। ਲਿਆ ਵੀਰੇ ਮੋੜ ਲਿਆ। ਆਹ ਦੇਖੋ ਦੋਸਤੋ, ਸਿੰਗਾਂ ਦੀ ਚੈੱਕ ਕਰ ਲਓ। ਸਰੀਰਕ ਢਾਂਚੇ ਦੇ ਹਿਸਾਬ ਨਾਲ ਦੋਸਤੋ ਸਿੰਗ ਵੀ ਵਧੀਆ ਜੱਚਦੇ ਆ ਸਰੀਰ ਦੇ ਉੱਪਰ, ਕੋਈ ਐ ਬਾਹਲੇ ਖੁੱਲੇ ਡੁੱਲੇ ਨਹੀਂ ਲੱਗਦੇ। ਤੇ ਇੱਕ ਵਾਰੀ ਤੁਹਾਨੂੰ ਮੈਂ ਲੇਵਾ ਦਿਖਾ ਦਿੰਨਾ, ਬਹੁਤ ਸੋਹਣਾ ਦੁੱਧ ਵਾਲਾ ਲੇਵਾ ਲੱਗਿਆ। ਆਹ ਦਿੰਦੇ ਹੁੰਦੇ ਆ ਵੀਰੇ ਇਹ ਲੇਵੇ ਵਾਲੀਆਂ ਮੱਝਾਂ ਦੁੱਧ। ਕੱਤਰ ਵੀਰੇ, ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂਗੀ ਐਤਕੀ?
ਐਤਕੀ ਬਾਈ ਜੀ 13 ਲੀਟਰ ਦੁੱਧ ਪਾ ਸਕਦੀ ਹੈ।
13 ਕਿਲੋ ਪਾ ਸਕਦੀ ਆ। ਦੇਖੋ ਕੋਈ ਦੋਸਤੋ ਬਾਹਲੇ ਵੱਡੇ ਝੂਠਾਂ ਵਾਲਾ ਕੰਮ ਨਹੀਂ ਚੱਲਦਾ ਹੁੰਦਾ ਇਹ ਚ।
ਹਾਂਜੀ। ਹਾਂਜੀ।
ਪਿਛਲੇ ਵਾਰ ਬਾਈ ਨੇ 12 ਕਿਹਾ ਤਾਂ ਐਤਕੀ 13 ਕਿਹਾ, ਕੋਈ 16 ਨਹੀਂ, ਕੋਈ 18 ਨਹੀਂ। ਬਾਕੀ ਲੇਵਾ ਦੱਸਦਾ ਇੰਨਾ ਕੁ ਦੁੱਧ ਇਹਨੂੰ ਪਾਉਣਾ ਵੀ ਚਾਹੀਦਾ। ਆ ਜਾਓ ਆਪਾਂ ਮੁੱਲ ਬਾਈ ਤੋਂ ਕਨਫਰਮ ਕਰਦੇ ਆ। ਬੰਨ ਲੈ ਵੀਰੇ ਇਹਨੂੰ।
ਬੰਨ ਲਾ ਬਾਈ, ਬੰਨ ਲਾ। ਕੱਤਰ ਬਾਈ, ਜੇ ਮੁੱਲ ਦੀ ਗੱਲ ਕਰਕੇ ਜਾਇਜ਼ ਜਾਂ ਕੀ ਭਾਅ ਕਰਦਾ ਇਹਦਾ?
ਜਾਇਜ਼ ਬਾਈ ਜੀ 1.5 ਲੱਖ ਰੁਪਈਆ, ਬਾਕੀ ਮੌਕੇ ਤੇ ਮਾਨ ਤਾਨ ਕਰ ਦਿਆਂਗੇ।
1.5 ਲੱਖ ਕਰਦਾ?
ਹਾਂਜੀ।
ਕੋਈ ਰਿਆਤ ਉਹ ਮੌਕੇ ਤੇ ਹੋਊ ਜਿਹੜਾ ਕੁਛ ਹਨਾ?
ਮੌਕੇ ਤੇ। ਹਾਂਜੀ।
ਦੋਸਤੋ, 1.5 ਲੱਖ ਬਾਈ ਨੇ ਮੁੱਲ ਕਰਿਆ। ਜਿਹੜੇ ਭਰਾ ਨੂੰ ਇਹ ਪਸੰਦ ਆਉਂਦੀ ਆ, ਕੋਲੇ ਆ ਜੋ ਤਸੱਲੀ ਕਰ ਲਿਓ। ਤੇ ਵਾਧਾ ਘਾਟਾ ਦੋਸਤੋ ਇਹੋ ਜਿਹੀਆਂ ਚੀਜ਼ਾਂ ਦਾ ਮੌਕੇ ਤੇ ਹੋ ਜਾਂਦਾ ਹੁੰਦਾ ਜਦੋਂ ਬੰਦਾ ਸਾਈ ਫੜਾਉਂਦਾ, ਤੇ ਕੋਈ ਰੇਟ ਫਿਕਸ ਨਹੀਂ ਹੁੰਦੇ। ਝੋਟੀ ਚੰਗੀ ਆ, ਪਿੰਡ ਅਬਲੂ ਕੋਟਲੀ ਤੇ ਜ਼ਿਲ੍ਹੇ ਬਠਿੰਡੇ ਤੋਂ ਵੀਡੀਓ ਆ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।